ਉੱਥੇ ਸਟੋਰ 'ਤੇ ਅਸੀਂ, ਮੈਂ ਤੇ ਮੇਰੀ ਵਾਈਫ ਦੋਨੇ ਕੰਮ ਕਰਦੇ ਹੁੰਦੇ ਸੀ।
ਹੂੰ।
ਤੇ ਮੈਂ ਤਾਂ ਹੁਣ ਜਿੱਦਾਂ ਦਾ ਲੱਗਦਾ ਤਕਰੀਬਨ ਇੱਦਾਂ ਦਾ ਹੀ ਸੀ, ਇੱਕ ਵਾਲ ਚਿੱਟੇ ਨਹੀਂ ਸੀ ਉਦੋਂ, ਕਾਲੇ ਸੀ, ਹੈ ਨਾ।
ਕਾਲੇ ਸੀ।
ਤੇ ਇਹ ਤੇ ਵਾਈਫ ਮੇਰੀ ਉਹ ਸੁਨੱਖੀ ਵੀ ਸੀ, ਛੋਟੀ ਵੀ ਆ ਮੇਰੇ ਤੋਂ ਉਮਰ 'ਚ 5 ਕੁ ਸਾਲ।
ਹੂੰ।
ਤੇ ਇਹ ਸਵੇਰੇ ਕੰਮ ਕਰਿਆ ਕਰੇ, ਇਹ ਕੰਮ ਕਰਦੀ ਹੁੰਦੀ ਸੀ ਰਜਿਸਟਰ ਦੇ, ਤੇ ਮੈਂ ਤੇ ਇੱਧਰ ਉੱਧਰ ਕੰਮ ਕੁਮ ਕਰਨਾ, ਹੈ ਨਾ।
ਹਾਂ। ਹੂੰ।
ਤੇ ਉਹ ਲੋਕੀ, ਉਹ ਗੋਰਾ ਸੀ ਇੱਕ, ਤੇ ਉਹਨੇ ਉਹ ਸਮਝਦਾ ਸੀਗਾ ਵੀ ਇਹਨੇ ਇਹ ਤਾਂ EMPLOYEE ਹੋਣਾ ਕੋਈ ਤਾਂ, ਹੈ ਨਾ।
ਹੂੰ। ਹੂੰ।
ਤੇ ਉਹ ਇੱਕ ਦਿਨ ਅਸੀਂ ਦੋਨੇ ਜਣੇ ਸੀ ਉੱਥੇ ਲਾਗੇ ਲਾਗੇ ਖੜ੍ਹੇ, ਤੇ ਮੈਂ ਉਹ ਗੱਲ ਕਰਦਾ ਸੀ ਇਹਨਾਂ, ਤੇ ਉਹ ਉੱਧਰੋਂ ਗਾਹਕ ਆ ਗਿਆ ਤੇ ਮੈਂ ਚਲੇ ਗਿਆ, ਹੈਂ।
ਹੂੰ। ਹੂੰ।
ਉਹਨੂੰ ਕਹਿੰਦਾ ਵੀ ਇਹ ਤੇਰਾ ਕੀ ਲੱਗਦਾ?
ਹੂੰ।
ਇਹ ਕਹਿੰਦੀ ਮੇਰਾ ਹਸਬੈਂਡ ਆ।
ਹੂੰ।
ਨਾ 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 ਨਾ, ਇਹ ਕਿੱਦਾਂ ਹੋ ਸਕਦਾ ਤੇਰਾ ਹਸਬੈਂਡ, ਹੈਂ ਹੈਂ?
ਹੋ ਨਹੀਂ ਸਕਦਾ।
ਤੇ ਉਹ ਆਪਦੀ ਸਮਾਨ ਸਮੂਨ ਇਕੱਠਾ ਕਰਦਾ ਰਿਹਾ, ਤੇ ਉਹ ਮਗਰੋਂ ਉਹਨੂੰ ਫੇਰ ਕਹਿੰਦਾ ਸੱਚ ਦੱਸ, ਉਹ ਸੱਚੀ ਕੌਣ ਆ ਇਹ, ਹੈਂ?
ਹੂੰ। ਹਾਂ। ਹਾਂ।
ਤੇ EMPLOYEE ਹੈ ਤੇਰਾ, ਮੈਨੇਜਰ ਆ?
ਹਾਂ।
ਕਹਿੰਦੀ ਨਹੀਂ, ਮੇਰੇ ਘਰ ਵਾਲਾ।
ਹਾਂ।
ਕਹਿੰਦਾ ਨਾ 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 ਨਾ, ਹੈਂ ਹੈਂ ਹੈਂ। ਫਿਰ ਜਦੋਂ ਜਾਣ ਲੱਗਾ ਨਾ, ਸਮਾਨ ਸਮੂਨ ਖਰੀਦ ਲਿਆ ਉਹਨੇ, ਕਹਿੰਦਾ tell me the truth, god damn it, ਇਹ ਤੇਰਾ ਕੌਣ ਆ?
ਹਾਂ। ਹਾਂ।
ਇਹ ਕਹਿੰਦੀ ਸੱਚੀ ਉਹ ਮੇਰੇ ਘਰ ਵਾਲਾ। ਤੇ ਉਹਨੇ ਆਪਦਾ ਕਾਰਡ ਕੱਢਿਆ, ਜੇ ਤੇਰਾ ਘਰ ਵਾਲਾ ਨਾ, ਤੇਰਾ ਇਹਦੇ ਨਾਲ ਡਾਈਵੋਰਸ ਹੋ ਜਾਣਾ, ਤੇ ਜਦੋਂ ਡਾਈਵੋਰਸ ਹੋ ਗਿਆ ਲੈ ਕਾਰਡ ਤੇ ਮੈਨੂੰ ਕਾਲ ਕਰੀ।
ਹਾਂ। ਅੱਛਾ, ਇਹ ਸੱਚੀ ਮਜ਼ੇਦਾਰ ਗੱਲ ਹੈ।
ਹਾਂ, ਤੇ ਉਹ ਸਾਡਾ ਬਹੁਤ ਸਕਸੈਸ ਹੋਇਆ ਜੀ, ਜਿਹੜੇ ਗੱਲ ਨੂੰ ਵੀ ਹੱਥ ਪਾਇਆ, ਜਾਣੀ ਉਹ ਵਾਹਿਗੁਰੂ ਨੇ ਬੜੀ ਕਿਰਪਾ ਕੀਤੀ।
ਹਾਂ। ਹਾਂ।
ਤੇ ਉੱਥੇ ਬੜੇ ਰਿਸ਼ਤੇਦਾਰ 60 65 70 ਬੰਦੇ ਸੱਦੇ।
ਅੱਛਾ ਜੀ, ਵਪਾਰ ਵੀ ਸਾਰਾ ਐਸਟੈਬਲਿਸ਼ ਹੋ ਗਿਆ, ਚੰਗਾ ਸਾਰਾ ਕੰਮਕਾਰ ਹੋ ਗਿਆ, ਕਰਜ਼ੇ ਵੀ ਉਤਰ ਗਏ, ਲੋਕਾਂ ਨੂੰ ਲੋਨ ਦੇਣ ਜੋਗੇ ਵੀ ਹੋ ਗਏ, ਸਾਰਾ ਕੁਝ ਹੋ ਗਿਆ।
ਹੂੰ
ਫਿਰ ਗੱਲ ਆਉਂਦੀ ਹੈ ਕਿ ਆਪਣੇ ਸਾਹਿਤ ਦੀ, ਕਿ ਯਾਰ ਇਹ ਆਪਣੀ ਮਾਂ ਬੋਲੀ ਦੇ ਨਾਲ ਮੁਹੱਬਤ ਪਿਆਰ ਜਿਹੜਾ ਲਿਖਣਾ ਵੀ ਹੈ, ਕਿਤਾਬਾਂ ਵੀ ਲਿਖੀਆਂ, ਬੜਾ ਕੁਝ ਕੀਤਾ, ਇੱਧਰ ਨੂੰ ਕਿੱਦਾਂ ਝੁਕਾਅ ਹੋ ਗਿਆ ਫਿਰ?
ਹੂੰ ਹੂੰ ਇਹ ਨਾ ਮੈਂ ਇੱਥੇ ਜਦੋਂ ਮੈਂ ਸਾਰੀ ਜ਼ਿੰਦਗੀ 'ਚ ਹੀ ਮੈਂ ਉਹਦੀ ਕੁਦਰਤ ਦੀ, ਪਰਮਾਤਮਾ ਦੀ ਕਿਰਪਾ ਦੇ ਨਾਲ ਮੈਂ ਵਿਜ਼ੀਬਲ ਰਿਹਾ ਹਾਂ, ਆਪ ਜਿੱਥੇ ਵੀ ਵਿਚਰਿਆ ਵਿਜ਼ੀਬਲ ਸੀ। ਤੇ ਖਾਲਸਾ ਕਾਲਜ ਵਿੱਚ ਵੀ ਮੈਂ, ਕਿਉਂਕਿ ਕਾਲਜ ਦਾ ਪ੍ਰੈਜ਼ੀਡੈਂਟ ਸੀ, ਹੋਸਟਲ ਦਾ ਪ੍ਰੀਫੈਕਟ ਸੀ, ਹੈ ਨਾ, ਤੇ ਸਾਰੇ ਜਾਣਦੇ ਸੀ।
ਹੂੰ।
ਤੇ ਉਹ ਅਸੀਂ ਨਾ, ਮੈਂ 1988 ਦੇ ਵਿੱਚ ਜਦੋਂ ਸਟੋਰ ਲਿਆ, ਉਦੋਂ ਮੈਂ ਨਾਰਥ ਹਾਲੀਵੁੱਡ ਗੁਰਦੁਆਰੇ ਗਿਆ, ਤੇ ਉੱਥੇ ਇੱਕ ਮੈਨੂੰ ਮੁੰਡੇ ਨੇ ਪਛਾਣ ਲਿਆ, ਉੱਥੋਂ ਦਾ ਜਿਹੜਾ ਪ੍ਰਧਾਨ ਸੀ, ਹੈਂ, ਉਹ ਸਾਰਿਆਂ ਦਾ ਕਮਾਂਡਰ ਸੀਗਾ ਉਹ।
ਹੂੰ। ਹੂੰ। ਹੂੰ।
ਉਹਨੇ ਮੈਨੂੰ ਪਤਾ, ਕਹਿੰਦਾ ਤੂੰ ਸੁੰਡੜ ਨਹੀਂ? ਮੈਂ ਕਿਹਾ ਹਾਂ। ਕਹਿੰਦਾ ਆਪਾਂ 1900, ਮੈਂ ਹਿਸਟਰੀ ਦੀ MA ਕਰਦਾ ਹੁੰਦਾ ਸੀ ਤੇ ਤੂੰ ਪੰਜਾਬੀ ਦੀ ਕਰਦਾ ਹੁੰਦਾ ਸੀ, ਹੈਂ।
ਹੂੰ। ਹੂੰ।
ਤੇ ਅਸੀਂ ਉਹ ਫਿਰ ਮੈਂ ਕਿਹਾ ਉਹ ਉੱਥੇ ਸੀਗਾ ਗੁਰਪੁਰਬ, ਹੈਂ, ਗੁਰਪੁਰਬ ਸੀਗਾ ਗੁਰੂ ਨਾਨਕ ਪਾਤਸ਼ਾਹ ਦਾ, ਤੇ ਉਹ ਮੈਨੂੰ ਕਹਿੰਦਾ ਉੱਥੇ ਇੰਨਾ ਜਲੰਧਰ ਰੌਲਾ ਪਾਉਂਦਾ ਹੁੰਦਾ ਸੀ, ਤੂੰ ਕਵਿਤਾ ਲਿਖ ਕੇ ਲਿਆਈ ਕੋਈ, ਗੁਰਪੁਰਬ ਤੇ ਬੋਲੀ।
ਅੱਛਾ ਜੀ। ਹੂੰ। ਹਾਂ, ਬੋਲੀ।
ਤੇ ਮੈਂ ਲਿਖ ਕੇ ਲੈ ਗਿਆ। ਤੇ ਨਜ਼ਮਾਂ ਤਾਂ ਮੈਂ 69 ਤੋਂ ਲਿਖਦਾ ਸੀ।
ਅੱਛਾ ਜੀ।
69 ਦੇ ਵਿੱਚ ਗੁਰੂ ਨਾਨਕ ਸਾਹਿਬ ਦਾ 500 ਸਾਲਾ ਜਦੋਂ ਉਹ ਮਨਾਇਆ ਨਾ, ਕਪੂਰਥਲੇ ਕਾਲਜ ਪੜ੍ਹਦਾ ਸੀ ਮੈਂ ਉਦੋਂ।
ਹੂੰ
ਤੇ ਉਦੋਂ ਅੰਮ੍ਰਿਤਾ ਪ੍ਰੀਤਮ, ਸ਼ਿਵ ਕੁਮਾਰ ਬਟਾਲਵੀ, ਮੀਸ਼ਾ, ਮੋਹਨ ਸਿੰਘ, ਇਹ ਸਾਰੇ ਹੀ ਜਿੰਨੇ ਸੀ ਨਾ ਉਦੋਂ ਦੇ ਲਿਵਿੰਗ ਲੈਜੈਂਡ ਸੀਗੇ, ਜਿਹੜੇ ਵੱਡੇ ਵੱਡੇ ਸਾਰੇ ਕਵੀ ਆਏ ਸੀ।
ਹੂੰ
ਤੇ ਉਹਨਾਂ ਨੇ ਕਵਿਤਾਵਾਂ ਪੜ੍ਹੀਆਂ ਤੇ ਉੱਥੇ ਮੈਂ ਇਮੋਸ਼ਨਲ ਹੋ ਕੇ ਸੁਣੀਆਂ, ਰੋਇਆ ਵੀ ਹੈਂ।
ਅੱਛਾ।
ਤੇ ਮੇਰਾ ਜੀ ਕੀਤਾ ਮੈਂ ਵੀ ਕਵਿਤਾ, ਉਦੋਂ 69 ਦਾ ਮੈਂ ਲਿਖਦਾ ਹੈਂ।
ਅੱਛਾ।
ਤੇ ਫਿਰ ਕਹਾਣੀਆਂ ਕਹੂਣੀਆਂ ਵੀ ਮੈਂ ਲਿਖੀਆਂ।
ਹੂੰ
1975 'ਚ ਜਦੋਂ ਮੈਂ MA ਕੀਤੀ ਆ, ਉਦੋਂ ਇੱਕ ਕਹਾਣੀ ਲਿਖੀ ਸੀ ਮੈਂ, ਪਰੌਂਠਾ।
ਹੂੰ ਅੱਛਾ।
ਉਹ ਬਹੁਤ ਵਧੀਆ ਕਹਾਣੀ ਸੀ ਐਕਚੁਅਲੀ।
ਹੂੰ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.